ਇੱਕ ਜਿਹੜੀ ਅੱਜ ਪ੍ਰੈਸ ਕਾਨਫਰੰਸ ਰੱਖੀ ਸੀ ਉਹ ਰੱਖੀ ਆ ਬੰਦੀ ਸਿੰਘਾਂ ਦੇ ਮਸਲੇ ਦੇ ਉੱਤੇ ਜਿਹਦੇ ਵਿੱਚ ਮੁੱਖ ਤੌਰ ਦੇ ਉੱਤੇ ਭਾਈ ਬਲਵੰਤ ਸਿੰਘ ਜੀ ਰਾਜਵਾਨ ਤੇ ਉਹਨਾਂ ਦੇ ਨਾਲ ਸਾਡੇ ਭਾਈ ਜਗਤਾਰ ਸਿੰਘ ਜੀ ਹਵਾਰਾ ਮੈਂ ਥੋੜੀ ਜਿਹੀ ਤੁਹਾਡੇ ਨਾਲ ਡਿਟੇਲ ਵੀ ਸਾਂਝੀ ਕਰਨੀ ਚਾਹਣਾ ਤੇ ਮੈਂ ਨਾਲ ਦੀ ਨਾਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਤੇ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਉਹਨਾਂ ਨੂੰ ਵੀ ਇਹ ਐਗਜੈਕਟਿਵ ਦੇ ਵਿੱਚ ਅੱਜ ਸਾਡਾ ਡਿਸਕਸ ਹੋਇਆ ਕਿ ਉਹਨਾਂ ਨੂੰ ਵੀ ਇੱਕ ਇਹ ਅਪੀਲ ਕੀਤੀ ਜਾਵੇ ਇਸ ਨਿਮਰ ਤੌਰ ਦੇ ਉੱਤੇ ਉਹ ਮੈਂ ਤੁਹਾਡੇ ਨਾਲ ਬਾਅਦ ਨਾਲ ਸਾਂਝੀ ਕਰਦਾ ਕਿਉਂਕਿ ਇਹ ਜਿਹੜਾ ਟ੍ਰਾਇਲ ਹੈਗਾ ਇਹ 27 7 2007 ਨੂੰ ਕਨਕਲੂਡ ਹੋਇਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜਵਾਨ ਭਾਈ ਜਗਤਾਰ ਸਿੰਘ ਜੀ ਹਵਾਰਾ ਨੂੰ ਫਾਂਸੀ ਦੀ ਸਜ਼ਾ ਭਾਈ ਨਸੀਬ ਸਿੰਘ 10 ਸਾਲ ਦੀ ਕੈਦ ਭਾਈ ਗੁਰਮੀਤ ਸਿੰਘ ਜੀ ਭਾਈ ਲਖਮਿੰਦਰ ਸਿੰਘ ਜੀ ਦੇ ਭਾਈ ਸ਼ਮਸ਼ੇਰ ਸਿੰਘ ਨੂੰ ਉਮਰ ਕੈਦ ਹੋਈ ਸੀ 12 10 210 ਨੂੰ ਇਹ ਭਾਈ ਰਾਜਵਾਨਾ ਸਾਹਿਬ ਦੀ ਜਿਹੜੀ ਫਾਂਸੀ ਦੀ ਸਜ਼ਾ ਸੀ ਉਹ ਕਨਫਰਮ ਕੀਤੀ ਗਈ ਕਿਉਂਕਿ ਉਹਨਾਂ ਨੇ ਕੋਈ ਅਪੀਲ ਨਹੀਂ ਸੀ ਪਾਈ ਥਲੜੀ ਕੋਰਟ 'ਚ ਵੀ ਉਹਨੇ ਕਨਫੈਸ਼ਨ ਕੀਤਾ ਸੀ ਤੇ ਉੱਤੇ ਅਪੀਲ ਨਹੀਂ ਪਾਈ ਇਸ ਕਰਕੇ ਉਹ ਉਹਨਾਂ ਦੀ ਫਾਂਸੀ ਦੀ ਸਜ਼ਾ ਜਿਹੜੀ ਉਹ ਕਨਫਰਮ ਕਰ ਦਿੱਤੀ ਗਈ ਬਾਕੀ ਜਿਹੜੀਆਂ ਅਪੀਲਾਂ ਸੀ ਉਹ ਵੱਖੋ-ਵੱਖਰੇ ਸਮੇਂ ਵੱਖਰੀਆਂ-ਵੱਖਰੀਆਂ ਸੁਣੀਆਂ ਗਈਆਂ ਤੇ ਇਸੇ ਤਰਜ਼ ਤੇ 5 ਦਿਨ 2011 ਨੂੰ ਭਾਈ ਰਾਜੋਵਾਨਾ ਸਾਹਿਬ ਨੂੰ 31 ਮਾਰਚ 2112 ਨੂੰ ਫਾਂਸੀ ਦੇਣ ਲਈ ਡੇਟ ਨਿਸ਼ਚਿਤ ਕੀਤੀ ਗਈ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ 25 ਤੈਨ 12 ਨੂੰ ਇੱਕ ਮਾਰਸੀ ਪਟੀਸ਼ਨ ਪਾਈ ਸੀ ਮੀਨ ਵਾਈਲ ਪੰਜਾਬ ਦੇ ਵਿੱਚ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਸੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਸੀ ਉਹਨਾਂ ਨੇ ਯਤਨ ਕਰਕੇ ਇਹ ਜਿਹੜੀ ਫਾਂਸੀ ਦੀ ਸਜ਼ਾ ਸੀ ਇਹ ਰੋਕ ਦਿੱਤੀ ਗਈ ਤੇ ਜਿਹੜੀ ਅਸੀਂ ਮਰਸੀ ਪਟੀਸ਼ਨ ਪਾਈ ਸੀ ਉਹਦੇ ਉੱਤੇ 28/3/212 ਨੂੰ ਇਹ ਮੈਂ ਤਾਂ ਤੁਹਾਡੇ ਧਿਆਨ ਚ ਲਿਆ ਰਿਹਾ ਤਾਂ ਕਿ ਰੂਬਰੂ ਹੋ ਸਕੇ ਵੀ ਕਿਦਾਂ ਇਹ ਕੇਸ ਜਿਹੜਾ ਲੰਮਕਦਾ ਆ ਰਿਹਾ 28/3/12 ਨੂੰ ਗ੍ਰਹਿ ਵਿਭਾਗ ਨੇ ਇਹਨਾਂ ਦੀ ਫਾਂਸੀ ਦੀ ਸਜ਼ਾ ਤੇ ਪੱਕੀ ਸਟੇਲ ਆਈ ਫਿਰ 27 9 2019 ਨੂੰ ਉਸ ਵੇਲੇ ਦੇ ਪ੍ਰਧਾਨ ਮੰਤਰੀ ਹੁਣ ਵੀ ਉਹੀ ਪ੍ਰਧਾਨ ਮੰਤਰੀ ਸਤਕਾਰਯੋਗ ਮੋਦੀ ਸਾਹਿਬ ਜੀ ਨੇ ਇੱਥੇ ਇੱਕ ਪੱਤਰ ਲਿਖ ਕੇ ਧੰਨ ਸਹਿਬ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ 550 ਉਹ ਸ਼ਤਾਬਦੀ ਦੇ ਰੂਪ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਦੀ ਫਾਂਸੀ ਦੀ ਜਿਹੜੀ ਸਜ਼ਾ ਭਾਈ ਰਾਜੋਵਾਨਾ ਸਾਹਿਬ ਦੀ ਤੇ ਦੂਸਰੇ ਜਿਨ੍ਹਾਂ ਨੂੰ ਹਮਰ ਕੈਦ ਹੋਈ ਆ ਉਹਦੇ ਵਿੱਚ ਤਬਦੀਲੀ ਕੀਤੀ ਜਾਊਗੀ ਪਰ ਅਫਸੋਸ ਨਾ ਕਹਿਣਾ ਪੈਂਦਾ ਕਿ ਉਹ ਲਾਗੂ ਨਹੀਂ ਕੀਤੀ ਉਸ ਫੈਸਲੇ ਤੋਂ ਸਰਕਾਰ ਜਿਹੜੀ ਹਮਨਕਰ ਹੋ ਗਈ ਫਿਰ 220 ਦੇ ਵਿੱਚ ਇੱਕ ਪਟੀਸ਼ਨ ਪਾਈ ਗਈ ਸੁਪਰੀਮ ਕੋਰਟ ਦੇ ਵਿੱਚ ਕਿ ਇਹ ਜਿਹੜੀ ਆਰਟੀਕਲ 21 ਤਹਿਤ ਜਿਹੜੀ ਆ ਇਹ ਜਿਹੜੇ ਮੌਲਿਕ ਫੰਡਾਮੈਂਟਲ ਰਾਈਟ ਆ ਉਹਨਾਂ ਦੀ ਉਲੰਘਣਾ ਆ ਇਹ 2020 ਚ ਦਾਇਰ ਕੀਤੀ ਗਈ ਸੀ ਫਿਰ ਇਹਦਾ ਜਿਹੜਾ ਨਵਟਾਰਾ ਵੱਖ-ਵੱਖ ਪੇਸ਼ੀਆਂ ਤੇ ਇਹ ਵੀ 2522 ਨੂੰ ਆਨਰੇਬਲ ਸੁਪਰੀਮ ਕੋਰਟ ਵੱਲੋਂ 41222 ਦੇ ਰਾਹੀਂ ਕੰਸਰਨਡ ਅਥਾਰਟੀ ਜਿਹੜੀ ਸੀ ਉਹਨੂੰ ਹਦਾਇਤ ਦਿੱਤੀ ਗਈ ਕਿ ਇਸ ਭਾਈ ਰਾਜਵਾਨੇ ਸਾਹਿਬ ਦੀ ਫਾਂਸੀ ਦੀ ਸਜ਼ਾ ਦਾ 2 ਮਹੀਨਿਆਂ ਦੇ ਵਿੱਚ ਫੈਸਲਾ ਕੀਤਾ ਜਾਵੇ ਪਰ ਮੈਂ ਅਫਸੋਸ ਨਾਲ ਕਹਿੰਦਾ ਕਿ ਉਹਦੇ ਉੱਤੇ ਸਰਕਾਰ ਦੀ ਕੋਈ ਤਾਸ ਤੋਂ ਮਾਸ ਨਹੀਂ ਹੋਈ ਐਜ਼ ਇਟ ਇਜ਼ ਹੀ ਉਹ ਸਟੇਟਸ ਕੋਈ ਰਹਾ ਆ ਜਿਹੜਾ ਫੈਸਲਾ 3523 ਨੂੰ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਡਾਇਰੈਕਟਡ ਥੈਟ ਕੰਪੀਟੈਂਟ ਅਥਾਰਟੀ ਇਨ ਡਿਊ ਕੋਰਸ ਆਫ ਟਾਈਮ ਬੁਡ ਅਗੇਨ ਐਜ ਐਂਡ ਵੈਨ ਇਟ ਇਜ਼ ਡੇਮਡ ਨੈਸੈਸਰੀ ਮੇ ਡੀਲ ਵਿਦ ਦਾ ਮਾਸਿ ਪਟੀਸ਼ਨ ਐਂਡ ਟੇਕ ਅ ਫਾਰਦਰ ਡਿਸੀਜਨ ਅਕੋਰਡਿੰਗਲੀ ਰੈਟ ਪਟੀਸ਼ਨ ਜਿਹੜੀ ਐਡਸਪੋਸ ਆਫ ਕੀਤੀ ਜਾਂਦੀ ਹੈ ਪਰ ਉਹ ਮਾਰਸੀ ਪਟੀਸ਼ਨ ਤੇ ਪੈਂਡਿੰਗ ਰਹੀ ਕੋਰਟ ਨੂੰ ਡਾਇਰੈਕਸ਼ਨ ਕੀਤੀ ਸੁਪਰੀਮ ਕੋਰਟ ਨੇ ਪਰ ਮੈਂ ਕਹਿ ਸਕਦਾ ਹਾਲੇ ਤੱਕ ਵੀ ਉਹ ਉਮੇ ਦੀ ਉਮੇ ਪਈ ਆ ਹੁਣ ਫੇਰ ਦੁਬਾਰਾ ਤੋਂ ਭਾਈ ਰਾਜਵਾਨਾ ਸਾਹਿਬ ਦੀ ਮੈਂ ਜਾ ਕੇ ਮੁਲਾਕਾਤ ਵੀ ਕਰਕੇ ਆਇਆ ਸੀ ਉਹਨਾਂ ਨੇ ਬਹੁਤ ਸਖਤੀ ਨਾਲ ਇਹ ਗੱਲ ਕਹੀ ਸੀ ਵੀ ਤੁਸੀਂ ਮੇਰਾ ਲਬਤਾਰਾ ਕਰਾਓ ਛੇਤੀ ਤੋਂ ਛੇਤੀ ਇਹਦੇ ਵਿੱਚ ਅਕਾਲ ਤਖਤ ਸਾਹਿਬ ਨੂੰ ਵੀ ਬੇਨਤੀ ਉਹਨੇ ਕੀਤੀ ਸੀ ਤੇ ਸ਼ੋਮਣੀ ਕਮੇਟੀ ਨੂੰ ਵੀ ਹਦਾਇਤ ਕੀਤੀ ਸੀ ਪਰ ਮੈਂ ਕਹਿ ਸਕਦਾ ਅਸੀਂ 5 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਸੀ ਪਹਿਲਾਂ 11 ਮੈਂਬਰੀ ਬਣਾਈ ਜਿਹੜੀ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਬਣਾਈ ਸੀ ਤੇ ਮੈਨੂੰ ਕਹਿਣ ਵਿੱਚ ਕੋਈ ਹਰਜ ਨਹੀਂਗਾ ਕਿ ਕਮੇਟੀ ਬਣੀ ਜ਼ਰੂਰ ਪਰ ਉਹ ਕਮੇਟੀ ਦੀ ਤੋੜ ਬਣਨ ਦਿੱਲੀ ਵਾਲਿਆਂ ਨੇ ਉਦੋਂ ਨਾਲ ਦੀ ਨਾਲੇ ਕਰਤੇ ਇੱਕੋ ਮੀਟਿੰਗ ਐਸੇ ਹਾਲ ਦੇ ਵਿੱਚ ਸਾਡੀ ਹੋਈ ਸੀ ਫਿਰ ਪੰਜ ਮੈਂਬਰੀ ਦੀ ਮੀਟਿੰਗ ਵੀ ਇੱਥੇ ਚਾਰ ਪੰਜ ਸਾਡੀਆਂ ਹੋਈਆਂ ਤੇ ਮੈਨੂੰ ਅਫਸੋਸ ਨਾ ਕਹਿਣਾ ਪੈਂਦਾ ਕਿ ਆ ਸਾਨੂੰ ਇੱਕ ਜਿਹੜੀ ਉਹਨਾਂ ਨੇ ਹੁਣ ਸਾਨੂੰ ਇੱਕ ਭੇਜੀ ਆ ਈਮੇਲ ਕਰਕੇ ਕਿ ਕੇਸ ਇਜ਼ ਕਲੋਜ਼ਡ ਕਿ ਭਾਈ ਰਾਜੋਵਾਨ ਦਾ ਕੇਸ ਜਿਹੜਾ ਆ ਉਹ ਕਲੋਜ਼ ਕਰ ਦਿੱਤਾ ਗਿਆ ਹੁਣ ਜਿਹੜੀ ਨਵੀਂ ਇੱਕ ਸਾਡੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਚੱਲ ਰਹੀ ਆ ਉਹਦੀਆਂ ਪੇਸ਼ੀਆਂ ਵੀ ਰੋਜ਼ ਪੈ ਰਹੀਆਂ ਪਰ ਥੋੜੇ ਸਮੇਂ ਤੋਂ ਥੋੜੇ ਸਮੇਂ ਤੋਂ ਕਹਿਣ ਤੋਂ ਭਾਵ ਕਿ 18 ਮਾਰਚ ਡੇਟ ਫਿਕਸ ਸੀ ਉਸ ਦਿਨੋਂ ਡੇਟ ਪੈ ਗਈ 8 ਅਪ੍ਰੈਲ ਤੇ ਸਾਡੇ ਸਲੇ ਆਪਣੇ ਵਕੀਲ ਸਾਹਿਬ ਨੇ ਫੇਰ ਇਹ ਬੇਨਤੀ ਕੀਤੀ ਕਿ ਇਹਦੀ ਸੁਣਵਾਈ ਕੀਤੀ ਜਾਵੇ ਤੇ 8 ਅਪ੍ਰੈਲ ਪੈ ਗਈ ਤੇ ਚਾਰ ਨੂੰ ਨਹੀਂ ਐਪਲੀਕੇਸ਼ਨ ਪਾਈ ਸੀ ਜਿਹਦੀ ਡੇਟ ਹੁਣ 24 4 225 ਰੱਖੀ ਗਈ ਆ ਤੇ ਮੈਂ ਆ ਅੱਜ ਕਿਉਂ ਇਹ ਦੁਬਾਰਾ ਚੱਕਿਆ ਟੇਕ ਅਪ ਮੈਨੂੰ ਹੁਣ ਇੱਕ ਮੈਸੇਜ ਕਨਵੇ ਹੋਇਆ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਵੱਲੋਂ ਉਹ ਕਹਿੰਦੇ ਮੈਨੂੰ ਹੁਣ ਮੌਤ ਦੇ ਵਿੱਚ ਤੇ ਜ਼ਿੰਦਗੀ ਦੇ ਵਿੱਚ ਫਰਕ ਨਹੀਂ ਦਿਖ ਰਿਹਾ ਮੈਂ ਬਿਲਕੁਲ ਤਿਆਰ ਹਾਂ ਹੁਣ ਮੇਰਾ ਫੈਸਲਾ ਭਾਰਤ ਸਰਕਾਰ ਚਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਪਟੀਸ਼ਨ ਵਾਪਸ ਲਵੇ ਜਿਹੜੀ ਮਾਰਸੀ ਪਟੀਸ਼ਨ ਪਾਈ ਆ ਬਹੁਤ ਖੁੱਲ ਕੇ ਉਹਨੇ ਕਿਹਾ ਕਿ ਮੈਨੂੰ ਹੁਣ ਕੋਈ ਇਸ ਗੱਲ ਦਾ ਬਜੋਗ ਨਹੀਂ ਤੇ ਮੈਂ ਤਿਆਰ ਆ ਤੇ ਮੈਂ ਆ ਕਹਿਣਾ ਚਾਹੁੰਦਾ ਅੱਜ ਜੈਕਟਿਵ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਅਸੀਂ ਤੁਹਾਤੋਂ ਹੁਣ ਇਨਸਾਫ ਮੰਗਦੇ ਭੀਖ ਨਹੀਂ ਮੰਗਦੇ ਤੁਸੀਂ ਆਈਦਰ ਥਿਸ ਵੇ ਔਰ 댓 ਵੇ ਜੇ ਤਾਂ ਉਹਦਾ ਫੈਸਲਾ ਤੁਹਾਨੂੰ ਲੱਗਦਾ ਭਈ ਕਿਉਂਕਿ ਮੈਂ ਬਿੱਟੂ ਸਾਹਿਬ ਉਹਨਾਂ ਦਾ ਨਾਮ ਹੈ ਪੂਰਾ ਰਮਨਦੀਪ ਰਮਨਦੀਪ ਸਿੰਘ ਜੀ ਬਿੱਟੂ ਉਹਨਾਂ ਨੇ ਜਦੋਂ ਸੌਹ ਚੱਕੀ ਸੀ ਤੇ ਬਹੁਤ ਜੋਸ਼ ਕਰੋਸ਼ ਦੇ ਨਾਲ ਪ੍ਰੈਸ ਕਾਨਫਰੈਂਸ ਕੀਤੀ ਸੀ ਕਿ ਮੈਂ ਇਹ ਜਿਹੜੇ ਬੰਦੀ ਸਿੰਘ ਆ ਇਹਨਾਂ ਦੇ ਬਾਬਤ ਪੂਰਾ ਜ਼ੋਰ ਨਾਲ ਕੇਸ ਟੇਕ ਅਪ ਕਰੂੰਗਾ ਇਹ ਸਾਨੂੰ ਅੱਜ ਤਾਂ ਮੁੱਦਾ ਚੱਕਣਾ ਪਿਆ ਕਿ ਭਾਈ ਰਾਜੋਵਾਨਾ ਸਾਹਿਬ ਚੜ੍ਹਦੀ ਕਲਾ ਵਿੱਚ ਆ ਕੋਈ ਮਜੂਸੀ ਨਹੀਂ ਕਿਸੇ ਪੱਖ ਦੀ ਕੋਈ ਗੱਲ ਨਹੀਂ ਤੇ ਜਿਹੜਾ ਮਨੁੱਖ ਇਹ ਗੱਲ ਕਹੇ ਕਿ ਮੈਨੂੰ ਹੁਣ ਮੌਤ ਦੇ ਵਿੱਚ ਤੇ ਜੀਵਨ ਦੇ ਵਿੱਚ ਕੋਈ ਫਰਕ ਨਹੀਂ ਦਿਖਦਾ ਤੇ ਸਮਝ ਲੈਣਾ ਚਾਹੀਦਾ ਕਿ ਹੁਣ ਇਹ ਭਾਰਤ ਦੇ ਸ਼ਾਸਕ ਜਿਹੜੇ ਆ ਇਹ ਫੈਸਲਾ ਕਰਨ ਅਸੀਂ ਇਨਸਾਫ਼ ਮੰਗਦੇ ਆ ਭੀਖ ਨਹੀਂ ਮੰਗਦੇ ਚਲੋ 2019 ਚ ਤੁਸੀਂ ਖਾਰਜ ਕਰਦੀ ਖਤਮ ਹੋਈ ਕਹਾਣੀ ਤੇ ਹੁਣ ਇੰਨੇ ਲੰਮੇ ਸਮੇਂ ਦਾ ਜਿਹੜਾ 2007 ਤੋਂ 18 ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦ ਹੋਏ ਹਾਂ ਭਾਈ ਜਗਤਾਰ ਸਿੰਘ ਹਵਾਰਾ ਉਹਨਾਂ ਦੀ ਉਮਰ ਕਾਇਦ ਹੋ ਗਈ ਸੀ। ਬਾਕੀ ਭਾਈ ਲਖਵਿੰਦਰ ਸਿੰਘ ਚਲੋ ਜਮਾਨ ਤੇ ਆ ਗਏ। ਉਹਨਾਂ ਦੇ ਨਾਲ ਭਾਈ ਅਵਤਾਰ ਸਿੰਘ ਦੀ ਤਾਰਾ ਮੇਰਾ ਕਹਿਣ ਤੋਂ ਭਾਵ ਕਿ ਅੱਜ ਅਸੀਂ ਮੰਗ ਕਰਦੇ ਹਾਂ ਕਿ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਵੀ ਦੋ ਵਾਰੀ ਪਹਿਲਾਂ ਵੀ ਇਹਨਾਂ ਨੂੰ ਤਾੜਨਾ ਕਰ ਚੁੱਕੀ ਆ। ਹੁਣ 18 ਮਾਰਚ ਲਈ ਤਾੜਨਾ ਕੀਤੀ ਸੀ ਤਾਂ ਵੀ ਕੋਈ ਫਰਕ ਨਹੀਂ ਪਿਆ। ਇਹ ਅਨਸਾਫ਼ ਕੀਤਾ ਜਾਵੇ ਤੇ ਭਾਰਤ ਸਰਕਾਰ ਨੂੰ ਤੁਰੰਤ ਇਹ ਹਦਾਇਤ ਕੀਤੀ ਜਾਵੇ ਕਿ ਭਾਈ ਰਾਜਵਾਨਾ ਸਾਹਿਬ ਦਾ ਤੇ ਬੰਦੀ ਸਿੰਘਾਂ ਦਾ ਤੇ ਚੇਚੇ ਤੌਰ ਤੇ ਭਾਈ ਰਾਜਵਾਨਾ ਸਾਹਿਬ ਦਾ ਜਿਹੜਾ ਇਹ ਤੇ ਮੈਂ ਤਾਂ ਫੋਕਸ ਕਰ ਰਿਹਾ ਉਹਨਾਂ ਨੇ ਚੇਚੇ ਤੌਰ ਤੇ ਮੈਨੂੰ ਕਨਵੇ ਕੀਤਾ ਨੂੰ ਕਿ ਇਹ ਦੇ ਉੱਤੇ ਤੁਰੰਤ ਫੈਸਲਾ ਜਿਹੜਾ ਆ ਉਹ ਮੇਰਾ ਕਰ ਦਿੱਤਾ ਜਾਵੇ ਸੋ ਦੂਸਰੀ ਕਿਉਂਕਿ ਅਸੀਂ ਪਿਛਲੇ ਸਮੇਂ ਦੌਰਾਨ ਮੈਂ ਮੀਟਿੰਗ ਕੀਤੀ ਸੀ ਇਸ ਪ੍ਰੈਸ ਕਾਨਫਰੰਸ ਨਹੀਂ ਮੈਂ ਇਕੱਲੇ ਨੇ ਉਹ ਵੀਡੀਓ ਪਾਈ ਸੀ ਜਿਹਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰ ਦੀ ਨਿਯੁਕਤੀ ਦਾ ਵਿਧੀ ਵਿਧਾਨ ਉਹਦੇ ਬਾਰੇ ਲੋਕਾਂ ਤੋਂ ਸੁਝਾਅ ਮੰਗੇ ਸੀ ਜਿਹਦੀ 20 ਤਰੀਕ ਅਸੀਂ ਪੇਸ਼ ਕੀਤੀ ਆ ਬਹੁਤ ਸਾਰਿਆਂ ਦੇ ਆ ਸਾਡੇ ਕੋਲ ਲਿਸਟ ਆ ਜਿਹੜੇ ਜਿਨ੍ਹਾਂ ਦੇ ਸੁਝਾਅ ਆਏ ਆ ਪਰ ਫੇਰ ਵੀ ਜਿਹੜੀਆਂ ਵੱਡੀਆਂ ਜਥੇਬੰਦੀਆਂ ਉਹਨਾਂ ਨੇ ਹਾਲੇ ਘੱਟ ਸੁਝਾਅ ਭੇਜੇ ਆ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਮੌਰ ਸੰਸਥਾ ਸੁਪਰੀਮ ਸੰਸਥਾ ਆ ਇਹ ਕਿਉਂਕਿ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਐਕਟ ਨਾਲ ਸੰਬੰਧਿਤ ਆ ਤੇ ਉਹ ਵਿਧੀ ਵਿਧਾਨ ਜਿਹੜਾ ਸ਼ੋਮਣੀ ਕਮੇਟੀ ਦੇ ਪ੍ਰਿਵਿਊ ਦੇ ਵਿੱਚ ਰਹਿ ਕੇ ਬਣਨਾ ਪਰ ਉਹਦੀ ਨਿਯੁਕਤੀ ਤੇ ਉਹਦੀ ਆਪਣੇ ਜਿਦਾਂ ਆਪਾਂ ਕਈ ਵਾਰੀ ਕਹਿ ਦਿੰਦੇ ਜੀ ਹਟਾ ਦਿੱਤੇ ਗਏ ਉਹਦੇ ਸਾਰੇ ਲਈ ਮੈਂ ਬੇਨਤੀ ਕਰਦਾ ਤੁਹਾਨੂੰ ਪੱਤਰਕਾਰਾਂ ਨੂੰ ਵੀ ਤੁਸੀਂ ਵੀ ਆਪਣੇ ਸੁਝਾਅ ਦੇ ਸਕਦੇ ਆ ਸੋ ਉਹ ਵਿਧੀ ਵਿਧਾਨ ਬਣਾਉਣ ਲਈ ਸ਼ਾਇਦ ਸਾਨੂੰ ਤਰੀਕ ਹੋਰ ਲੰਬੀ ਕਰਨੀ ਪਵੇ ਕਿਉਂਕਿ ਆ ਸਾਡੇ ਕੋਲ ਜਿੰਨੇ ਕਾਏ ਆ ਇਹ ਅਜ ਈਮੇਲ ਤੋਂ ਅਸੀਂ ਕੱਢ ਕੇ ਸਾਰੇ ਆਪਣੇ ਪੋਟਅਪ ਕੀਤੇ ਆ ਸੋ ਇਹਦੇ ਵਿੱਚ ਵੀ ਮੈਂ ਸਮਝਦਾ ਕਿਉਂਕਿ ਸੰਸਥਾ ਸਰਮੌਰਿਆ ਤੇ ਸ਼ਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪਰਮੰਦ ਦੇ ਨਾਲ ਸੰਬੰਧਿਤ ਸਾਰੇ ਤਖਤ ਸਹਿਬਾਨਾਂ ਦੇ ਪ੍ਰਬੰਧ ਵੀ ਆ ਸੋ ਇਸ ਕਰਕੇ ਮੈਂ ਤੁਹਾਨੂੰ ਤੇ ਬਾਕੀ ਸੰਗਤ ਨੂੰ ਬੇਨਤੀ ਕਰਦਾ ਵੱਧ ਤੋਂ ਵੱਧ ਆਪਣੇ ਜਿਹੜੇ ਸੁਝਾਅ ਭੇਜੇ ਜਾਓ ਦੂਸਰਾ ਕਿਉਂਕਿ ਮਗਹੀਾਈ ਬਹੁਤ ਹੋ ਗਈ ਆ ਤੇ ਆਮ ਸਾਰਿਆਂ ਦਾ ਹੀ ਇਹ ਹੁੰਦਾ ਜੋਰ ਕਿ ਸਾਨੂੰ ਕੋ ਮਗਹੀਾਈ ਪਤਾ ਦਿੱਤਾ ਜਾਵੇ ਪਿਛਲੇ ਸਾਲ ਵੀ ਮਲਾਜਮਾਂ ਨੂੰ ਮਗਹੀਾਈ ਪਤਾ ਦਿੱਤਾ ਗਿਆ ਤੇ ਇਸ ਵਾਰ ਹਾਲ ਦੀ ਕੜੀ 4% ਇਹਨਾਂ ਨੂੰ ਜਿਹੜਾ ਉਹ ਮਹਗਾਈ ਪੱਤਾ ਜਿਹੜਾ ਆ ਉਹ ਦਿੱਤਾ ਜਾ ਰਿਹਾ ਕਿਉਂਕਿ ਹਾਲੇ ਸਾਲ ਸਾਰਾ ਪਿਆ ਆ ਤੇ ਕਈ ਵਾਰੀ ਫੇ ਆਪਾਂ ਆਸਾਂ ਵੱਡੀਆਂ ਰੱਖਦੇ ਪਰ ਮੇਰਾ ਕਰਨ ਕੰਮ ਕਰਨ ਦਾ ਤੇ ਢੰਗ ਤਰੀਕਾ ਜਿਹੜਾ ਬੱਕਰਾ ਕਿਉਂਕਿ ਐਜੂਕੇਸ਼ਨ ਦੇ ਆਧਾਰੇ ਆ ਪਿੱਛੇ ਹੁਣ ਆਪਾਂ ਬਜਟ ਪੇਸ਼ ਕੀਤਾ ਤੇ ਬਜਟ ਦੇ ਵਿੱਚ ਐਜੂਕੇਸ਼ਨ ਆਧਾਰਿਆਂ ਦਾ ਅੱਜ ਵੀ ਸਾਡੇ ਤੇ ਵੱਡਾ ਬੋਝ ਖੜਾ ਬੋਝ ਨੂੰ ਅਸੀਂ ਚੱਕ ਵੀ ਰਹੇ ਆ ਕੋਈ ਇਦੇ ਵਿੱਚ ਕੋਈ ਚਿੰਤਾ ਦੀ ਗੱਲ ਨਹੀਂ ਸਾਰੇ ਅਪਡੇਟ ਆ ادارے ਸਾਰੇ ਪਰ ਫਿਰ ਵੀ ਵੱਡਾ ਜਿਹੜਾ ਬਜਟ ਦਾ ਹਿੱਸਾ ਉੱਥੇ ਚਲਿਆ ਜਾਂਦਾ ਸੋ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਗੱਲ ਕੇ ਅਰਦਾਸ ਕਰੀਏ ਕਿ ਜਿਹੜੇ ਬੰਦੀ ਸਿੰਘ ਆ ਇਹ ਗੁਰੂ ਸਾਹਿਬ ਜੀ ਕਿਰਪਾ ਕਰਨ ਮਾਨਸ ਪਤਿਆ ਵਾਹਣ ਤੇ ਚੇਚੇ ਤੌਰ ਤੇ ਭਾਈ ਰਾਜੋਵਾਨੇ ਸਾਹਿਬ ਦੇ ਕੇਸ ਦੇ ਵਿੱਚ ਕਿ ਜਿਹੜੇ ਅਨਸਾਫ਼ ਮੰਗਦੇ ਆ ਤੇ ਅਸੀਂ ਵੀ ਇਨਸਾਫ਼ ਹੀ ਮੰਗਦੇ ਆ ਪਰ ਉਹ ਕਹਿੰਦੇ ਬਈ ਮਾਰਸੀ ਪਟੀਸ਼ਨ ਵਾਪਸ ਲਾਓ ਪਰ ਉਹ ਪਹਿਲਾਂ ਵੀ ਉਹਨੇ ਕਿਹਾ ਸੀ ਕਿਉਂਕਿ ਅਸੀਂ ਤਾਂ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਆ ਜੇ ਮਾਰਸੀ ਪਟੀਸ਼ਨ ਵਾਪਸ ਵੀ ਲੈ ਲਈ ਕਰਨਾ ਇਹਦੀ ਫੇਰ ਵੀ ਕੁਛ ਨਹੀਂ ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਧੇਰੇ ਵਿਚਾਰ ਲਈ ਇਹਤੇ ਵੀ ਵਿਚਾਰ ਕਰੂਗੀ ਪਰ ਇਹ ਮੰਗ ਕਰਦੇ ਆ ਕਿ ਤੁਰੰਤ ਭਾਰਤ ਸਰਕਾਰ ਇਹਦੇ ਉੱਤੇ ਆਪਣਾ ਫੈਸਲਾ ਲਵੇ ਕਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜੇ ਵੀ ਮਸਤੀ ਪੁੱਛਣ ਦੀ ਜੋ ਪਿਛਲੀ ਵੀ ਗੱਲ ਕਰੇ ਸੀ ਉਦੋਂ ਵੀ ਸੰਪਰਦਾ ਦਾ ਸੁਝਾਅ ਹੋ ਗਿਆ ਸੀ ਕਿ ਇਸ ਤਰ੍ਹਾਂ ਦੇ ਸੁਝਾਅ ਆਏ ਸੀ ਉਹਦੇ ਬਾਰੇ ਕੋਈ ਚੱਲਣਾ ਨਹੀਂ ਪਾਇਆ ਗਿਆ ਦੇਖੋ ਸੁਝਾਅ ਤਾਂ ਅੱਜ ਵੀ ਆਉਂਦੇ ਆ ਪਰ ਕਿਉਂਕਿ ਅਸੀਂ ਮੁੜ ਕੇ ਸੁਪਰੀਮ ਕੋਰਟ ਨੂੰ ਭਾਈ ਸਾਹਿਬ ਮੂਵ ਹੋ ਗਿਆ ਸੀ ਤੇ ਆਪਾਂ ਇਹ ਤਰਾਂਤੇ ਨੂੰ ਜਿਹੜਾ ਆ ਤੇ ਸੁਪਰੀਮ ਕੋਰਟ ਨੇ ਇੱਕ ਦੋ ਵਾਰੀ ਉਹਨਾਂ ਨੂੰ ਬਹੁਤ ਜ਼ੋਰ ਨਾਲ ਕਿਹਾ ਵੀ ਆ ਵੀ ਤੁਸੀਂ ਫੈਸਲਾ ਕਿਉਂ ਨਹੀਂ ਲੈਂਦੇ ਤੇ ਹੁਣ ਵੀ ਆ 24 ਤਰੀਕ ਹੈਗੀ ਆ 24 ਨੂੰ ਪਤਾ ਲੱਗ ਜਾਊਗਾ ਕੀ ਫਰਦਰ ਜਿਹੜਾ ਆ ਆਨਰਬਲ ਸੁਪਰੀਮ ਕੋਰਟ ਇਹਨਾਂ ਨੂੰ ਡਾਇਰੈਕਸ਼ਨ ਦਿੰਦੀ ਆ ਦੇਖੋ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆ ਦੇਖੋ ਇਹ ਬਾਅਦ ਦਾ ਕੰਮ ਆ ਪਹਿਲਾਂ ਤਾਂ ਸੁਝਾਅ ਆਪਣੇ ਦਿੱਤੇ ਜਾਣ ਸੁਝਾਵਾਂ ਨੂੰ ਇੱਕ ਕਮੇਟੀ ਬਣਾ ਲਾਂਗੇ ਉਹ ਸਿਰਫ ਸੁਝਾਵਾਂ ਨੂੰ ਪੱਕੇ ਨਹੀਂ ਹੋਗੀ ਉਹ ਸੁਝਾਅ ਜਿਹੜੇ ਆ ਸਾਰਾ ਉਹਨਾਂ ਦਾ ਮਲਾਂਕਣ ਕਰਨਗੇ ਉਹ ਮਲਾਂਕਣ ਦੇ ਵਿੱਚੋਂ ਫੇਰ ਥੋੜਾ ਥੋੜਾ ਕੱਢਦਾ ਕੱਢਦੇ ਅਖੀਰ ਕਿਸੇ ਆਪਾਂ ਫੇਰ ਸਟੇਜ ਤੇ ਪਹੁੰਚਾਂਗੇ